ਇਹ ਸਾਰਾ ਫੈਸਲਾ ਕਰ ਲਿਆ ਬਜਟ ਅਲੱਗ ਤੋਂ ਰੱਖ ਲਿਆ ਆ ਤੁਹਾਡਾ ਜਿਹੜਾ ਓਵਰਪ੍ਰਿਜ ਹੈ ਇਹ ਬਣਾ ਦਿਆਂਗੇ ਇਹ ਜਲਦੀ ਬਣ ਜੂਗਾ ਇਹ ਸਾਡਾ ਪ੍ਰਾਇੋਰਟੀ ਤੇ ਕੰਮ ਹੈ ਪਹਿਲਾਂ ਤੋਂ ਲਿਸਟ ਦੇ ਵਿੱਚ ਹੈ ਇਹ ਪਹਿਲਾਂ ਤੋਂ ਲਿਸਟ ਦੇ ਵਿੱਚ ਹੈ ਕੁੜੀਆਂ ਦੇ ਕੁੜੀਆਂ ਦੇ ਕਾਲਜ ਦੀ ਗੱਲ ਹੈ ਕਿਉਂਕਿ ਬੱਚੀਆਂ ਇੱਥੋਂ ਦੂਰ ਜਾਂਦੀਆਂ ਨੇ ਪੜਨ ਕਈ ਵਾਰੀ ਮਾਪੇ ਹੁਸ਼ਿਆਰ ਬੱਚੀਆਂ ਨੂੰ ਇੰਟੈਲੀਜੈਂਟ ਬੱਚੇ ਨੂੰ ਪੜਨੋਂ ਹਟਾ ਲੈਂਦੇ ਨੇ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ ਜ਼ਮਾਨਾ ਮਾੜਾ ਜਾਣ ਦੇ ਸਾਧਨ ਹੈ ਨਹੀਂ ਸਭੀਰੋ ਤਰਨਤਾਰਨ ਦੇ ਵਿੱਚ ਕੁੜੀਆਂ ਦੇ ਕਾਲਜ ਦੀ ਮੇਰੇ ਕੋਲ ਪਹਿਲਾਂ ਵੀ ਆਈਆਰਜੀ ਤੇ ਅਸੀਂ ਉਹਦੇ ਵਾਸਤੇ ਜਗ੍ਹਾ ਦੇਖ ਰਹੇ ਹਾਂ ਬੜੀ ਜਲਦੀ ਤੁਹਾਨੂੰ ਇੱਕ ਖੁਸ਼ਖਬਰੀ ਵੀ ਦੇਵਾਂਗੇ ਕਿਉਂਕਿ ਪੜ੍ਹਾਈ ਵਾਲੇ ਮਾਮਲੇ 'ਚ ਆਮ ਆਦਮੀ ਪਾਰਟੀ ਪ੍ਰਾਇੋਰਟੀ ਤੇ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਨੇ ਜੋ ਕਾਇਆਪਲਟ ਕੀਤੀ ਉਥੇ ਸਕੂਲ ਬਣਾ ਕੇ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਸਰਕਾਰੀ ਸਕੂਲਾਂ 'ਚ ਬੱਚੇ ਲਾਤੇ ਤੇ ਵੀਰੋ ਜਦੋਂ ਦੀ ਭਾਜੀਪੀ ਆਈ ਹੈ ਦਿੱਲੀ 'ਚ ਸਾਰੀਆਂ ਸਕੀਮਾਂ ਆਮ ਆਦਮੀ ਕਲੀਨਿਕ ਬੰਦ ਮੋ ਜਿਹੜੇ ਸਰਕਾਰੀ ਸਕੂਲਾਂ ਦੇ ਫੀਸਾਂ ਸ਼ੁਰੂ ਹੋ ਗਈਆਂ ਹੁਣ ਲੋਕ ਦਿੱਲੀ ਤੇ ਕਹੀ ਜਾਂਦੇ ਨੇ ਆ ਕੀ ਕਰ ਲਿਆ ਯਾਰ ਆ ਪੰਗਾ ਕਿੱਥੋਂ ਲੈ ਲਿਆ ਸੋ ਮੀਰੋ ਇਹ ਤਾਂ ਪੱਥਰ ਦਿਲ ਨੇ ਇਹਨਾਂ ਨੇ ਕੋਈ ਤੁਹਾਡੇ ਨਾਲ ਕੋਈ ਰਹਿਮ ਨਹੀਂ ਕਰਨਾ ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ 3 ਨੰਬਰ ਬਟਨ ਹੈ 11 ਤਰੀਕ ਹੈ ਤੇ 11 ਤਰੀਕ ਨੂੰ ਇਹ ਹਜੇ ਵੇਲੇ ਤੱਕ ਤਾਂ ਕੋਕਾ ਚਿੱਤ ਹੋ ਜਾਊਗਾ ਇਹਨਾਂ ਦਾ ਤੇ ਬਸ ਬਾਕੀ ਫਾਰਮੈਲਟੀ ਜੀ ਰਹਿ ਜਾਊਗੀ ਬਾਕੀ 14 ਨੂੰ ਹੋਊਗੀ ਮੈਂ ਮੈਂ ਲਗਭਗ 30 ਪਿੰਡਾਂ ਚ ਦੋ ਪਿਛਲੇ ਦੋ ਦਿਨਾਂ ਚ ਗਿਆ ਮੈਂ ਨਸ਼ਹਿਰਾ ਡਾਲਾ ਗਿਆ ਮੈਂ ਰਸੂਖ ਰਸੂਲਪੁਰ ਗਿਆ ਚੀਮੇ ਗਿਆ ਮੈਂ ਛੀਨੇ ਗਿਆ ਮੈਂ ਸਾਰੇ ਪਿੰਡਾਂ ਦੇ ਵਿੱਚ ਆਂ ਜਿਹੜੇ ਨਾਲ ਨਾਲ ਦੇ ਪਿੰਡ ਨੇ ਜਿਹੜੇ ਮੈਂ ਉਹਨਾਂ ਚ ਗਿਆ ਮੈਂ ਗੱਗੂ ਕਕੋਤ ਬੂਹਾ ਗਿਆ ਮੈਂ ਸਾਰੇ ਪਿੰਡਾਂ ਚ ਗਿਆ ਜਪਾਲ ਦੇ ਪਿੰਡਾਂ ਚ ਗਿਆ ਮੈਂ ਹਰੇਕ ਪਿੰਡ ਜਾ ਕੇ ਪੁੱਛਿਆ ਹਰੇਕ ਪਿੰਡ ਨੇ ਐ ਜਵਾਬ ਦਿੱਤਾ ਨਾ ਜੀ ਹੋ ਸਕਦਾ ਤੁਸੀਂ ਤਰਨ ਤਰਨ ਵਾਲੇ ਰਿਕਾਰਡ ਤੋੜ ਦੋ ਉਹ ਕੋਈ ਜਿੱਤਣ ਤੋਂ ਬਾਅਦ ਤੁਹਾਡੇ ਪਿੰਡ ਥੋਟਿਆ ਗਲੀਆਂ ਚੌਂਕਾ ਚ ਕੋਈ ਮੁੱਖ ਮੰਤਰੀ ਆਇਆ ਨਹੀਂ ਥੋਟਾ ਵੀ ਨਹੀਂ ਹੈ ਆਈਆ ਬਸ ਇਹ ਨਹੀਂ ਆਉਂਦੇ ਜੀ ਉਹ ਕਹੇ ਇੱਕ ਮੈਨੂੰ ਕਹਿੰਦਾ ਇਹਦਾ ਕਹਿੰਦਾ ਹਾਰ ਕੇ ਨਹੀਂ ਆਉਂਦੇ ਤੁਸੀਂ ਜਿੱਤਣ ਦੀ ਗੱਲ ਕਰਦੇ ਹੋ ਇਹ ਸੋ ਇਹ ਲੋਕ ਦਾਬਾਰਸ ਛੱਡੇ ਹੋਏ ਇਹਨਾਂ ਨੇ ਇਹਨਾਂ ਨੇ ਭੇਡਾਂ ਬੱਕਰੀਆਂ ਵਾਂਗੂ ਹੱਕਿਆ ਕਦੇ ਇਧਰ ਨੂੰ ਲੈ ਕੇ ਕਦੇ ਇਧਰ ਨੂੰ ਲੈ ਕੇ ਸੋਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਆਹ ਫੈਸਲਾ ਜਿਹੜਾ ਮੈਨੂੰ ਪਤਾ ਲੱਗਿਆ ਪੈਸੇ ਦੇਣਗੇ ਕਹਿੰਦੇ ਪੈਸੇ ਦੇਣਗੇ ਪੈਸੇ ਬਹੁਤ ਐਨਾਂ ਕੋਲੇ ਕਹਿੰਦੇ ਵੀ ਪੈਸੇ ਵੰਜਣ ਗਿਆ ਦੋ ਤਿੰਨ ਰਾਤਾਂ ਚ ਮੈਂ ਤੁਹਾਨੂੰ ਹੱਥ ਬਨ ਕੇ ਬੇਨਤੀ ਕਰਦਾ ਕਰਨ ਕਰਨ ਵਾਲੇ ਉਹ ਪਿੰਡਾਂ ਤੋਂ ਵੀ ਆਏ ਹੋਇਓ ਜੇ ਤੁਹਾਨੂੰ ਇਹ ਪੈਸੇ ਰਾਤ ਭਰਾਤੇ ਦੇਣ ਆਏ ਮੇਰੀ ਹੱਥ ਬਨ ਕੇ ਬੇਨਤੀ ਹੈ ਮਨਾ ਨਾ ਕਰਿਓ ਲੈ ਲਿਓ ਜਵਾਬ ਨਾ ਦਿਓ ਲక్ష్ਮੀ ਦੀ ਮੋੜੀ ਦੀ ਹੁੰਦੀ ਓਏ ਇਹਨਾਂ ਨੇ ਕਿਹੜਾ ਝੋਨਾ ਵੇਚਿਆ ਥੋੜੇ ਹੀ ਨੇ ਉਹ ਕਹੀ ਤਾਂ ਤੁਸੀਂ ਨੋਟ ਵੀ ਪਛਾਣ ਲਓਗੇ ਵੀ 100 ਦਾ ਨੋਟ ਉਹੀ ਆ ਓਏ ਕੋਨੇ ਤੇ ਹਲਦੀ ਜੀ ਲੱਗੀ ਹੋਈ ਆ ਜਿਹੜਾ ਸਗਰਾਂਦ ਵਾਲੇ ਦੇ ਨਾ ਦਰਬਾਰ ਸਾਹਿਬ ਦੇਖ ਕੇ ਆਏ ਸੀ ਉਹੀ ਆ ਓਏ ਉਹੀ ਪੈਸੇ ਆ ਜਾਣਗੇ ਬਾਪੂ ਇਹਨਾਂ ਤੋਂ ਬਸ ਐਂ ਪੈਸੇ ਫੜ ਕੇ ਕਹਦੇ ਹੋ ਵੀ ਆ ਹਾਂ ਤੇ 11 ਤਰੀਕ ਨੂੰ 3 ਨੰਬਰ ਵਾਲਾ ਫਟਨ ਦੱਬ ਕੇ ਕਰ ਦਿਓ ਵੀ ਆ ਹਾਂ ਜਿਹੜੇ ਜਿਹੜੇ ਸਮਝ ਗਏ ਉਹ ਤਾਂ ਨਹੀਂ ਮਾਰ ਦੋ ਬਾਕੀਆਂ ਨੂੰ ਮਾਫਾ